Delhi blast ਤੋਂ ਬਾਅਦ ਪੰਜਾਬ ਨੂੰ ਹਾਈ ਅਲਰਟ ਤੇ ਕਰ ਦਿੱਤਾ ਗਿਆ ਔਰ ਜੇਕਰ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੀ ਗੱਲ ਕਰੀਏ ਤੇ ਰੇਲਵੇ ਸਟੇਸ਼ਨ ਤੇ ਵੀ ਚੈਕਿੰਗ ਕੀਤੀ ਜਾ ਰਹੀ ਹੈ। ਸਾਡੇ ਨਾਲ SHO Palwinder Singh ਨੇ GRP ਥਾਣੇ ਦੇ। ਸਰ, delhi blast ਤੋਂ ਬਾਅਦ ਕਿੱਦਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਦੇਖੋ ਜੀ, ਆਪਾਂ ਕੋਈ 6:30 7 ਵਜੇ ਦੀ ਰੂਟੀਨ ਚੈਕਿੰਗ ਕਰ ਰਹੇ ਸੀ। ਉਸ ਤੋਂ ਬਾਅਦ ਸਾਨੂੰ ਕੋਈ 7, 7:30 ਮੈਸੇਜ ਮਿਲਿਆ ਕਿ ਇਹ ਤਾਂ ਬਲਾਸਟ ਹੋ ਗਿਆ। ਉਸ ਤੋਂ ਬਾਅਦ ਹਾਈ ਅਲਰਟ ਕੀਤਾ, ਸਾਰੀ ਫੋਰਸ ਜਿਹੜੀ ਹੈ ਰਿਜ਼ਰਵ ਬੈਠੀ ਸੀ ਉਹਨੂੰ ਸਾਰਿਆਂ ਨੂੰ ਅਲਰਟ ਕੀਤਾ, ਸਾਰਿਆਂ ਨੂੰ ਡਿਊਟੀਆਂ 'ਤੇ ਭੇਜਿਆ, ਆਪਣੇ ਚੌਂਕੀਆਂ, ਅਸਾਲਟ ਪੋਸਟਾਂ ਨੂੰ ਸਾਰਿਆਂ ਨੂੰ ਅਲਰਟ ਕੀਤਾ ਤੇ ਚੈਕਿੰਗ ਚੱਲ ਰਹੀ ਹੈ ਰੂਟੀਨ 'ਚ। ਮੈਂ ਕੋਈ 2-2.5 ਘੰਟੇ ਤੋਂ ਮੈਂ ਵੀ ਖੁਦ ਚੈਕਿੰਗ ਕਰ ਰਿਹਾ ਵਾਂ ਨਾਲ, ਪਹਿਲਾਂ ਵੀ ਕੀਤੀ, ਹੁਣ ਖਾਣਾ ਖਾ ਕੇ ਫਿਰ ਆਪਾਂ ਆ ਗਏ ਹਾਂ, ਹੁਣ ਰਾਤ ਸਾਰੀ ਚੈਕਿੰਗ ਕਰਾਂਗੇ ਜੀ।
ਅੱਛਾ ਸਰ, ਤੁਹਾਨੂੰ ਇਨਫੋਰਮੇਸ਼ਨ ਕਦੋਂ ਮਿਲੀ ਸੀ? ਕਿਉਂਕਿ ਜਦੋਂ ਦਿੱਲੀ ਵਿੱਚ ਬਲਾਸਟ ਹੁੰਦਾ ਉਸ ਤੋਂ ਬਾਅਦ ਇਨਫੋਰਮੇਸ਼ਨ ਤੁਹਾਨੂੰ ਕਦੋਂ ਮਿਲੀ?
ਸਾਨੂੰ ਕੋਈ ਜੀ ਚੈਕਿੰਗ ਦੇ ਦੌਰਾਨ ਹੀ ਸਾਨੂੰ 7:30 8 ਵਜੇ ਸਾਨੂੰ ਮੈਸੇਜ ਮਿਲਿਆ, 7:30 ਦੇ ਕਰੀਬ।
ਚੈਕਿੰਗ ਦਾ।
ਹਾਂਜੀ, ਨਹੀਂ ਚੈਕਿੰਗ ਦਾ ਮਿਲਿਆ, ਹਾਈ ਅਲਰਟ ਦਾ ਮਿਲਿਆ ਕਿ ਇੱਦਾਂ ਬਲਾਸਟ ਹੋਇਆ। ਫਿਰ ਆਪਾਂ ਨਿਊਜ਼ ਸੁਣੀਆਂ ਵਾ, ਆਪਣੇ ਅਫਸਰਾਂ ਵੱਲੋਂ ਹਾਈ ਅਲਰਟ ਹੋਇਆ, DGP ਸਾਹਿਬ ਵੱਲੋਂ ਹੋਇਆ। ਅਸੀਂ ਹੋਰ ਚੈਕਿੰਗ ਹੋਰ ਵਧਾਤੀ ਹੈ ਜੀ। ਜਿਹੜੇ ਆਪਣੇ ਰਿਜ਼ਰਵ ਬੰਦੇ ਸੀ ਡਿਊਟੀ ਕਰਕੇ ਜਾ ਚੁੱਕੇ ਸੀ, ਉਹਨਾਂ ਨੂੰ ਵਾਪਸ ਬੁਲਾ ਲਿਆ ਸਾਰਾ ਡਿਊਟੀ ਤੋਂ। ਇਹ ਸਾਰੇ ਚੈਕਿੰਗ ਚੱਲ ਰਹੀ ਹੈ ਜੀ। ਟ੍ਰੇਨਾਂ ਕਰ ਰਹੇ ਹਾਂ, ਪਲੇਟਫਾਰਮ ਦੇ ਓਟ ਏਰੀਆ ਕਰ ਰਹੇ ਹਾਂ, ਜਿਹੜੇ ਬੰਦੇ ਲਵਾਰਸ ਆ ਕੇ ਸੁੱਤੇ ਆ ਜਾਂ ਸਮਾਨ ਪਿਆ, ਸਾਰਿਆਂ ਨੂੰ ਦੇਖ ਰਹੇ, ਵੈਰੀਫਾਈ ਕਰ ਰਹੇ ਹਾਂ ਜੀ।
ਕੋਈ ਸ਼ੱਕੀ ਚੀਜ਼ ਨੂੰ ਦੇਖਿਆ ਜਾ ਰਿਹਾ ਜਾਂ ਵੈਸੇ ਹੀ, ਹਰ ਇੱਕ ਨੂੰ ਜਾਂ ਚੈੱਕ ਕੀਤਾ?
ਨਹੀਂ ਨਹੀਂ ਜੀ, ਸ਼ੱਕੀ ਚੀਜ਼, ਸ਼ੱਕੀ ਵਿਅਕਤੀ ਦੇਖੇ ਜਾ ਰਹੇ ਜਿਹੜੇ ਅਨਸੈਸਰੀ ਆ ਕੇ ਸੁੱਤੇ ਆ, ਬਿਨਾਂ ਕਾਰਨ ਆ ਕੇ ਸੁੱਤੇ ਆ, ਕਿ ਰਾਤ ਨੂੰ ਆ ਕੇ ਕਿ ਬਾਹਰ ਜਗ੍ਹਾ ਨਹੀਂ ਹੈਗੀ, ਆ ਕੇ ਸਟੇਸ਼ਨ ਆ ਕੇ ਸੌਂਦੇ ਆ, ਸਾਰਿਆਂ ਨੂੰ ਹੀ ਬਾਹਰ ਕੱਢ ਰਹੇ ਆ ਜੀ। ਹੁਣ ਕਰ ਰਹੇ ਆ ਕਿ ਆਪਣਾ ਤੁਸੀਂ ਜਾ ਕੇ ਟਿਕਾਣੇ ਲੱਭੋ, ਕਿ ਸਟੇਸ਼ਨ ਨੂੰ ਖਾਲੀ ਕਰੋ।
ਅੱਛਾ ਸਰ, GRP ਥਾਣੇ ਦੀ ਪੁਲਿਸ ਨਾਲ ਅਟੈਚ ਆ, ਬਾਹਰਲੇ ਕੋਈ ਥਾਣੇ ਦੀ ਪੁਲਿਸ ਕੋਈ ਅਟੈਚ ਹੈਗੀ ਆ ਲੁਧਿਆਣਾ ਜੇਕਰ ਗੱਲ ਕਰੀਏ?
ਹੁਣ ਦੇਖੋ ਜੀ, ਬਾਹਰਲੀਆਂ ਪੁਲਿਸ ਹਜੇ ਤੱਕ ਤੇ ਸਾਡੇ ਕੋਲ ਜ਼ਿਲ੍ਹਾ ਪੁਲਿਸ ਵੀ ਆਪਣੇ ਲੈਵਲ 'ਤੇ ਉਹ ਚੈਕਿੰਗ ਕਰ ਰਹੇ ਹੋਣਗੇ ਕਿ ਸਾਡੇ ਕੋਲ ਡਿਸਟ੍ਰਿਕਟ ਪੁਲਿਸ ਤੇ ਨਹੀਂ ਆਈ। ਆਪਾਂ RPF ਵਾਲੇ ਨਾਲ ਆ, ਸਾਡੇ ਡੌਗ ਸਕਾਡ ਨੇ, ਐਂਟੀ ਸੈਪ ਟੀਮਾਂ ਨੇ, ਇਹ ਚੈਕਿੰਗ ਕਰ ਰਹੇ ਆ। ਪਿਛਲੇ 2-2.5 ਘੰਟੇ ਤੋਂ ਲਗਾਤਾਰ ਚੈਕਿੰਗ ਕਰ ਰਹੇ ਹਾਂ।
ਅੱਛਾ ਸਰ, ਜੇਕਰ ਲੁਧਿਆਣੇ ਦੇ ਰੇਲਵੇ ਸਟੇਸ਼ਨ ਦੀ ਗੱਲ ਕਰੀਏ, ਢੰਡਾਰੀ ਸਟੇਸ਼ਨ ਵੀ ਆਪਣੇ ਨਾਲ ਪੈਂਦਾ, ਉੱਥੇ ਵੀ ਜਾ ਕੇ ਚੈਕਿੰਗ ਕਰੋਗੇ ਤੁਸੀਂ?
ਹਾਂਜੀ, ਉੱਥੇ ਜਾ ਕੇ ਕਰ ਰਹੇ ਹਾਂ, ਉਹ ਅਲਰਟ ਕੀਤਾ ਹੋਇਆ, ਮੈਂ ਉੱਥੇ ਵੀ ਜਾ ਰਿਹਾ ਹੁਣ, ਹਾਂ ਚੈਕਿੰਗ ਕਰ ਰਹੇ ਹਾਂ ਸਰ।
ਚੈਕਿੰਗ ਕਰ ਰਹੇ ਹੋ।
ਹਾਂਜੀ,
ਅੱਛਾ ਸਰ, ਲਗਾਤਾਰ ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਵੈਸੇ ਹੀ ਕਹਿੰਦਾ ਕਿ ਤੁਸੀਂ ਘਬਰਾਉਣ ਦੀ ਕੋਈ ਲੋੜ ਨਹੀਂ ਆ, ਕਿ ਅਲਰਟ ਰਹੋ, ਆਪਣਾ ਸਮਾਨ ਦੇਖੋ, ਆਲੇ ਦੁਆਲੇ ਦੇਖੋ, ਖਾਸ ਕਰ ਜਿਹੜੇ ਯਾਤਰਾ ਕਰ ਰਹੇ ਆ ਜਾਂ ਸਟੇਸ਼ਨ 'ਤੇ ਆ ਰਹੇ ਆ, ਕਿ ਆਪਣਾ ਸਮਾਨ ਦੀ ਦੇਖੋ ਕਿ ਲਵਾਰ ਸਮਾਨ ਪਿਆ, ਸਾਨੂੰ ਉਹਦੀ ਸੂਚਨਾ ਦਿਓ, ਤੁਰੰਤ ਦਿਓ। ਸਾਡੀਆਂ ਟੀਮਾਂ ਲੱਗੀਆਂ, ਸਾਡੇ ਮੈਟਲ ਡਿਟੈਕਟਰ ਸਾਡੇ ਕੋਲ ਨੇ, ਸਾਡੇ ਕੋਲ ਮਸ਼ੀਨਾਂ ਲੱਗੀਆਂ, ਐਕਸਰੇ ਮਸ਼ੀਨਾਂ ਲੱਗੀਆਂ ਜੀ, ਡੌਗ ਸਕਾਡ ਨੇ ਸਾਡੇ।
ਡੌਗਸ। ਅੱਛਾ ਸਰ, ਜਦੋਂ ਤੁਸੀਂ ਸਟੇਸ਼ਨ ਦੇ ਬਾਹਰ ਹੀ ਚੈੱਕ ਕਰ ਰਹੇ ਹੋ ਜਾਂ ਰੇਲਵੇ ਸਟੇਸ਼ਨ ਦੇ ਅੰਦਰ ਜਾ ਕੇ
ਹਾਂਜੀ, ਨਹੀਂ ਸਾਰਾ ਓਟ ਏਰੀਆ।
ਜਿਹੜੀ ਆਪਾਂ ਜਦੋਂ ਸਟੇਸ਼ਨ ਦੇ ਅੰਦਰ ਵੜਦੇ ਆ, ਕਿਉਂਕਿ ਕਾਫੀ ਇੱਥੇ ਲੋਕ ਭੀੜ ਹੁੰਦੀ ਹੈ, ਤੇ ਸਟੇਸ਼ਨ ਦੇ ਅੰਦਰ ਜੋ ਵੜਦੇ ਲੋਕਾਂ ਨੂੰ ਚੈੱਕ ਕਰ ਰਹੇ ਹੋ ਜਾਂ ਗੱਡੀ ਵਿੱਚ ਵੜ ਕੇ ਵੀ ਚੈਕਿੰਗ ਕਰ ਰਹੇ
ਹਾਂਜੀ, ਸਾਰੇ ਐਂਟਰੀ ਨਹੀਂ, ਐਂਟਰੀ ਪੁਆਇੰਟ ਵੀ ਚੈੱਕ ਕਰ ਰਹੇ ਹਾਂ, ਆਪਣਾ ਜਿਹੜਾ ਉਹ ਪਾਰਕਿੰਗ ਏਰੀਆ ਉਹ ਵੀ ਚੈੱਕ ਕੀਤਾ ਵਾ, ਜਿਹੜੇ ਸਾਡੇ ਸਾਈਕਲ ਸਟੈਂਡ ਆ, ਸਕੂਟਰ ਸਟੈਂਡ ਆ, ਕਾਰ ਸਟੈਂਡ ਆ, ਸਾਰਾ ਥੋਰਲੀ ਆਪਾਂ ਚੈੱਕ ਕਰਦੇ।
ਹੋ? ਅੱਛਾ ਸਰ, ਜਦੋਂ ਚੈਕਿੰਗ ਕਰਦੇ ਜਿਹੜੇ ਟ੍ਰੇਨ ਦੇ ਵਿੱਚ ਸਫ਼ਰ ਜਿਹੜੇ ਲੋਕ ਕਰਦੇ ਆ, ਉਹਨਾਂ ਨੂੰ ਵੀ ਤੁਸੀਂ ਕੋਈ ਗੱਲਬਾਤ ਕੀਤੀ ਜਾਂ ਉਹਨਾਂ ਨੂੰ ਸਮਝਾਇਆ ਗਿਆ ਕਿਸੇ ਪ੍ਰਕਾਰ?
ਇਹ ਲਗਾਤਾਰ ਅਵੇਅਰ ਕਰ ਰਹੇ ਹਾਂ, ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ ਜੀ। ਲਗਾਤਾਰ ਆਪਣਾ ਸਮਾਨ ਦੇਖੋ, ਆਪਣਾ ਕੋਈ ਲਵਾਰ ਸਮਾਨ ਨਾ ਪਿਆ ਹੋਵੇ, ਕਿ ਲੋਕੀ ਹੁੰਦੇ ਕਿ ਕਿ ਬਾਕੀ ਰਸ਼ ਜ਼ਿਆਦਾ ਚੱਲ ਰਿਹਾ ਵਾ, ਕਿ ਲੋਕੀ ਟਿਕਟਾਂ ਵੜੇ ਹੋਏ ਅੰਦਰ, ਉਹਨਾਂ ਨੂੰ ਬਾਹਰ ਕੱਢੋ, ਉਹਨਾਂ ਨੂੰ ਜੋ ਵੀ ਕਰੋ।
ਛੱਡ ਜਾਂਦੇ। ਜੀ ਬਿਲਕੁਲ, ਲੁਧਿਆਣਾ ਦੇ ਰੇਲਵੇ ਸਟੇਸ਼ਨ ਤੁਹਾਨੂੰ ਤਸਵੀਰਾਂ ਦਿਖਾਣਾ, ਜਿੱਥੇ ਕਿ GRP ਥਾਣੇ ਦੇ ਪੁਲਿਸ ਜਿਹੜੇ ਉਹਨਾਂ ਉਹ ਚੈਕਿੰਗ ਕੀਤੀ ਜਾ ਰਹੀ ਹੈ। ਹਾਲਾਂਕਿ delhi blast ਤੋਂ ਬਾਅਦ ਜਿਹੜਾ ਕਿ ਪੰਜਾਬ ਨੂੰ ਅਲਰਟ ਤੇ ਕਰ ਦਿੱਤਾ ਗਿਆ ਔਰ ਡੌਗ ਸਕੁਐਡ ਦੀ ਟੀਮ ਨਾਲ ਮੌਜੂਦ ਹੈ। ਔਰ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਦਿੱਲੀ ਦੇ ਬਲਾਸਟ ਤੋਂ ਬਾਅਦ ਜਿੱਥੇ ਕਿ ਪੂਰੇ ਪੰਜਾਬ ਦੇ ਵਿੱਚ ਅਲਰਟ ਕੀਤਾ ਜਾ ਰਿਹਾ, ਵੱਖ-ਵੱਖ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਲੁਧਿਆਣਾ ਦੇ GRP ਥਾਣੇ ਜਿਹੜੀ ਪੁਲਿਸ ਆ, ਉਹਨਾਂ ਵੱਲੋਂ ਵੀ ਰੇਲਵੇ ਸਟੇਸ਼ਨ ਤੇ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ। delhi blast ਤੋਂ ਬਾਅਦ ਪੰਜਾਬ ਨੂੰ ਹਾਈ ਅਲਰਟ ਤੇ ਕਰ ਦਿੱਤਾ ਗਿਆ ਔਰ ਜੇਕਰ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੀ ਗੱਲ ਕਰੀਏ ਤੇ ਰੇਲਵੇ ਸਟੇਸ਼ਨ ਤੇ ਵੀ ਚੈਕਿੰਗ ਕੀਤੀ ਜਾ ਰਹੀ ਹੈ। ਸਾਡੇ ਨਾਲ SHO Palwinder Singh ਨੇ GRP ਥਾਣੇ ਦੇ। ਸਰ, delhi blast ਤੋਂ ਬਾਅਦ ਕਿੱਦਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਦੇਖੋ ਜੀ, ਆਪਾਂ ਕੋਈ 6:30 7 ਵਜੇ ਦੀ ਰੂਟੀਨ ਚੈਕਿੰਗ ਕਰ ਰਹੇ ਸੀ। ਉਸ ਤੋਂ ਬਾਅਦ ਸਾਨੂੰ ਕੋਈ 7, 7:30 ਮੈਸੇਜ ਮਿਲਿਆ ਕਿ ਇਹ ਤਾਂ ਬਲਾਸਟ ਹੋ ਗਿਆ। ਉਸ ਤੋਂ ਬਾਅਦ ਹਾਈ ਅਲਰਟ ਕੀਤਾ, ਸਾਰੀ ਫੋਰਸ ਜਿਹੜੀ ਹੈ ਰਿਜ਼ਰਵ ਬੈਠੀ ਸੀ, ਉਹਨੂੰ ਸਾਰਿਆਂ ਨੂੰ ਅਲਰਟ ਕੀਤਾ, ਸਾਰਿਆਂ ਨੂੰ ਡਿਊਟੀਆਂ 'ਤੇ ਭੇਜਿਆ, ਆਪਣੇ ਚੌਂਕੀਆਂ, ਅਸਾਲਟ ਪੋਸਟਾਂ ਨੂੰ ਸਾਰਿਆਂ ਨੂੰ ਅਲਰਟ ਕੀਤਾ ਤੇ ਚੈਕਿੰਗ ਚੱਲ ਰਹੀ ਹੈ ਰੂਟੀਨ 'ਚ। ਮੈਂ ਕੋਈ 2-2.5 ਘੰਟੇ ਤੋਂ ਮੈਂ ਵੀ ਖੁਦ ਚੈਕਿੰਗ ਕਰ ਰਿਹਾ ਵਾਂ ਨਾਲ, ਪਹਿਲਾਂ ਵੀ ਕੀਤੀ, ਹੁਣ ਖਾਣਾ ਖਾ ਕੇ ਫਿਰ ਆਪਾਂ ਆ ਗਏ ਹਾਂ, ਹੁਣ ਰਾਤ ਸਾਰੀ ਚੈਕਿੰਗ ਕਰਾਂਗੇ ਜੀ।
ਅੱਛਾ ਸਰ, ਤੁਹਾਨੂੰ ਇਨਫੋਰਮੇਸ਼ਨ ਕਦੋਂ ਮਿਲੀ ਸੀ? ਕਿਉਂਕਿ ਜਦੋਂ ਦਿੱਲੀ ਵਿੱਚ ਬਲਾਸਟ ਹੁੰਦਾ, ਉਸ ਤੋਂ ਬਾਅਦ ਇਨਫੋਰਮੇਸ਼ਨ ਤੁਹਾਨੂੰ ਕਦੋਂ ਮਿਲੀ?
ਸਾਨੂੰ ਕੋਈ ਜੀ ਚੈਕਿੰਗ ਦੇ ਦੌਰਾਨ ਹੀ ਸਾਨੂੰ 7:30 8 ਵਜੇ ਸਾਨੂੰ ਮੈਸੇਜ ਮਿਲਿਆ, 7:30 ਦੇ ਕਰੀਬ।
ਚੈਕਿੰਗ ਦਾ
ਹਾਂਜੀ, ਨਹੀਂ ਚੈਕਿੰਗ ਦਾ ਮਿਲਿਆ, ਹਾਈਲਾਈਟ ਦਾ ਮਿਲਿਆ ਕਿ ਇੱਦਾਂ ਬਲਾਸਟ ਹੋਇਆ। ਫਿਰ ਆਪਾਂ ਨਿਊਜ਼ ਸੁਣੀਆਂ ਵਾ, ਆਪਣੇ ਅਫਸਰਾਂ ਵੱਲੋਂ ਹਾਈਲਾਈਟ ਹੋਇਆ, DGP ਸਾਹਿਬ ਵੱਲੋਂ ਹੋਇਆ। ਅਸੀਂ ਹੋਰ ਚੈਕਿੰਗ ਹੋਰ ਵਧਾਤੀ ਹੈ ਜੀ। ਜਿਹੜੇ ਆਪਣੇ ਰਿਜ਼ਰਵ ਬੰਦੇ ਸੀ ਡਿਊਟੀ ਕਰਕੇ ਜਾ ਚੁੱਕੇ ਸੀ, ਉਹਨਾਂ ਨੂੰ ਵਾਪਸ ਬੁਲਾ ਲਿਆ ਸਾਰਾ ਡਿਊਟੀ ਤੋਂ। ਤੇ ਸਾਰੇ ਚੈਕਿੰਗ ਚੱਲ ਰਹੀ ਹੈ ਜੀ। ਟ੍ਰੇਨਾਂ ਕਰ ਰਹੇ ਹਾਂ, ਪਲੇਟਫਾਰਮ 'ਤੇ ਓਟ ਏਰੀਆ ਕਰ ਰਹੇ ਹਾਂ, ਜਿਹੜੇ ਬੰਦੇ ਲਵਾਰਸ ਆ ਕੇ ਸੁੱਤੇ ਆ ਜਾਂ ਸਮਾਨ ਪਿਆ, ਸਾਰਿਆਂ ਨੂੰ ਦੇਖ ਰਹੇ, ਵੈਰੀਫਾਈ ਕਰ ਰਹੇ ਹਾਂ ਜੀ।
ਕੋਈ ਸ਼ੱਕੀ ਚੀਜ਼ ਨੂੰ ਦੇਖਿਆ ਜਾ ਰਿਹਾ ਜਾਂ ਵੈਸੇ ਹੀ ਹਰ ਇੱਕ ਨੂੰ ਜਾਂ ਚੈੱਕ ਕੀਤਾ?
ਨਹੀਂ ਨਹੀਂ ਜੀ, ਸ਼ੱਕੀ ਚੀਜ਼, ਸ਼ੱਕੀ ਵਿਅਕਤੀ ਦੇਖੇ ਜਾ ਰਹੇ ਜਿਹੜੇ ਅਨਸੈਸਰੀ ਆ ਕੇ ਸੁੱਤੇ ਆ, ਬਿਨਾਂ ਕਾਰਨ ਆ ਕੇ ਸੁੱਤੇ ਆ, ਕਿ ਰਾਤ ਨੂੰ ਆ ਕੇ ਕਿ ਬਾਹਰ ਜਗ੍ਹਾ ਨਹੀਂ ਹੈਗੀ, ਆ ਕੇ ਸਟੇਸ਼ਨ ਆ ਕੇ ਸੌਂਦੇ ਆ, ਸਾਰਿਆਂ ਨੂੰ ਹੀ ਬਾਹਰ ਕੱਢ ਰਹੇ ਆ ਜੀ। ਹੁਣ ਕਰ ਰਹੇ ਆ ਕਿ ਆਪਣਾ ਤੁਸੀਂ ਜਾ ਕੇ ਟਿਕਾਣੇ ਲੱਭੋ, ਕਿ ਸਟੇਸ਼ਨ ਨੂੰ ਖਾਲੀ ਕਰੋ।
ਅੱਛਾ ਸਰ, GRP ਥਾਣੇ ਦੀ ਪੁਲਿਸ ਨਾਲ ਅਟੈਚ ਆ, ਬਾਹਰਲੇ ਕੋਈ ਥਾਣੇ ਦੀ ਪੁਲਿਸ ਕੋਈ ਅਟੈਚ ਹੈਗੀ ਆ ਲੁਧਿਆਣਾ ਜੇਕਰ ਗੱਲ ਕਰੀਏ?
ਹੁਣ ਦੇਖੋ ਜੀ, ਬਾਹਰਲੀਆਂ ਪੁਲਿਸ ਹਜੇ ਤੱਕ ਤੇ ਸਾਡੇ ਕੋਲ ਜ਼ਿਲ੍ਹਾ ਪੁਲਿਸ ਵੀ ਆਪਣੇ ਲੈਵਲ 'ਤੇ ਉਹ ਚੈਕਿੰਗ ਕਰ ਰਹੇ ਹੋਣਗੇ ਕਿ ਸਾਡੇ ਕੋਲ ਡਿਸਟ੍ਰਿਕਟ ਪੁਲਿਸ ਤੇ ਨਹੀਂ ਆਈ। ਆਪਾਂ RPF ਵਾਲੇ ਨਾਲ ਆ, ਸਾਡੇ ਡੌਗ ਸਕਾਡ ਨੇ, ਐਂਟੀ ਸੈਪ ਟੀਮਾਂ ਨੇ, ਇਹ ਚੈਕਿੰਗ ਕਰ ਰਹੇ ਆ। ਪਿਛਲੇ 2-2.5 ਘੰਟੇ ਤੋਂ ਲਗਾਤਾਰ ਚੈਕਿੰਗ ਕਰ ਰਹੇ ਹਾਂ।
ਅੱਛਾ ਸਰ, ਜੇਕਰ ਲੁਧਿਆਣੇ ਦੇ ਰੇਲਵੇ ਸਟੇਸ਼ਨ ਦੀ ਗੱਲ ਕਰੀਏ, ਢੰਡਾਰੀ ਸਟੇਸ਼ਨ ਵੀ ਆਪਣੇ ਨਾਲ ਪੈਂਦਾ, ਉੱਥੇ ਵੀ ਜਾ ਕੇ ਚੈਕਿੰਗ ਕਰੋਗੇ ਤੁਸੀਂ?
ਹਾਂਜੀ, ਉੱਥੇ ਜਾ ਕੇ ਕਰ ਰਹੇ ਹਾਂ, ਉਹ ਅਲਰਟ ਕੀਤਾ ਹੋਇਆ, ਮੈਂ ਉੱਥੇ ਵੀ ਜਾ ਰਿਹਾ ਹੁਣ, ਹਾਂ ਚੈਕਿੰਗ ਕਰ ਰਹੇ ਹਾਂ ਸਰ।
ਚੈਕਿੰਗ ਕਰ ਰਹੇ ਹੋ।
ਹਾਂਜੀ,
ਅੱਛਾ ਸਰ, ਲਗਾਤਾਰ ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਵੈਸੇ ਕਹਿੰਦਾ ਕਿ ਤੁਸੀਂ ਘਬਰਾਉਣ ਦੀ ਕੋਈ ਲੋੜ ਨਹੀਂ ਆ, ਕਿ ਅਲਰਟ ਰਹੋ, ਆਪਣਾ ਸਮਾਨ ਦੇਖੋ, ਆਲੇ ਦੁਆਲੇ ਦੇਖੋ, ਖਾਸ ਕਰ ਜਿਹੜੇ ਯਾਤਰਾ ਕਰ ਰਹੇ ਆ ਜਾਂ ਸਟੇਸ਼ਨ 'ਤੇ ਆ ਰਹੇ ਆ, ਕਿ ਆਪਣਾ ਸਮਾਨ ਦੀ ਦੇਖੋ ਕਿ ਲਵਾਰ ਸਮਾਨ ਪਿਆ, ਸਾਨੂੰ ਉਹਦੀ ਸੂਚਨਾ ਦਿਓ, ਤੁਰੰਤ ਦਿਓ। ਸਾਡੀਆਂ ਟੀਮਾਂ ਲੱਗੀਆਂ, ਸਾਡੇ ਮੈਟਲ ਡਿਟੈਕਟਰ ਸਾਡੇ ਕੋਲ ਨੇ, ਸਾਡੇ ਕੋਲ ਮਸ਼ੀਨਾਂ ਲੱਗੀਆਂ, ਐਕਸਰੇ ਮਸ਼ੀਨਾਂ ਲੱਗੀਆਂ ਜੀ, ਡੌਗ ਸਕਾਡ ਨੇ ਸਾਡੇ।
ਡੌਗ ਸਟੱਡ ਵੀ, ਡੌਗ ਸਟੱਡ। ਅੱਛਾ ਸਰ, ਜਦੋਂ ਤੁਸੀਂ ਸਟੇਸ਼ਨ ਦੇ ਬਾਹਰ ਹੀ ਚੈੱਕ ਕਰ ਰਹੇ ਹੋ ਜਾਂ ਰੇਲਵੇ ਸਟੇਸ਼ਨ ਦੇ ਅੰਦਰ ਜਾ ਕੇ ਔਰ ਜਿਹੜੀ ਆਪਾਂ ਜਦੋਂ ਸਟੇਸ਼ਨ ਦੇ ਅੰਦਰ ਵੜਦੇ ਆ, ਕਿਉਂਕਿ ਕਾਫੀ ਇੱਥੇ ਲੋਕ ਭੀੜ ਹੁੰਦੀ ਹੈ, ਤੇ ਸਟੇਸ਼ਨ ਦੇ ਅੰਦਰ ਜੋ ਵੜਦੇ ਲੋਕਾਂ ਨੂੰ ਚੈਕਿੰਗ ਕਰ ਰਹੇ ਹੋ ਜਾਂ ਗੱਡੀ ਵਿੱਚ ਵੜ ਕੇ ਵੀ ਚੈਕਿੰਗ ਕਰ ਰਹੇ
ਹਾਂਜੀ, ਨਹੀਂ ਸਾਰਾ ਓਟ ਏਰੀਆ ਹਾਂਜੀ, ਸਾਰੇ ਨਹੀਂ, ਐਂਟਰੀ ਪੁਆਇੰਟ ਵੀ ਚੈੱਕ ਕਰ ਰਹੇ ਹਾਂ, ਆਪਣਾ ਜਿਹੜਾ ਉਹ ਪਾਰਕਿੰਗ ਏਰੀਆ ਉਹ ਵੀ ਚੈੱਕ ਕੀਤਾ ਵਾ, ਜਿਹੜੇ ਸਾਡੇ ਸਾਈਕਲ ਸਟੈਂਡ ਆ, ਸਕੂਟਰ ਸਟੈਂਡ ਆ, ਕਾਰ ਸਟੈਂਡ ਆ, ਸਾਰਾ ਥੋਰਲੀ ਆਪਾਂ ਚੈੱਕ ਕਰਦੇ ਹਾਂ।
ਹੋ? ਅੱਛਾ ਸਰ, ਜਦੋਂ ਚੈਕਿੰਗ ਕਰਦੇ ਬਾਕੀ ਜਿਹੜੇ ਟ੍ਰੇਨ ਦੇ ਵਿੱਚ ਸਫ਼ਰ ਜਿਹੜੇ ਲੋਕ ਕਰਦੇ ਆ, ਉਹਨਾਂ ਨੂੰ ਵੀ ਤੁਸੀਂ ਕੋਈ ਗੱਲਬਾਤ ਕੀਤੀ ਜਾਂ ਉਹਨਾਂ ਨੂੰ ਸਮਝਾਇਆ ਗਿਆ ਕਿਸੇ ਪ੍ਰਕਾਰ?
ਇਹ ਲਗਾਤਾਰ ਅਵੇਅਰ ਕਰ ਰਹੇ ਹਾਂ, ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ ਜੀ। ਲਗਾਤਾਰ ਆਪਣਾ ਸਮਾਨ ਦੇਖੋ, ਆਪਣਾ ਕੋਈ ਲਵਾਰਸ ਸਮਾਨ ਨਾ ਪਿਆ ਹੋਵੇ, ਕਿ ਬਾਕੀ ਲੋਕੀ ਹੁੰਦੇ ਕਿ ਬਾਕੀ ਰਸ਼ ਜ਼ਿਆਦਾ ਚੱਲ ਰਿਹਾ ਵਾ, ਕਿ ਲੋਕੀ ਟਿਕਟਾਂ ਵੜੇ ਹੋਏ ਅੰਦਰ, ਉਹਨਾਂ ਨੂੰ ਬਾਹਰ ਕੱਢੋ, ਉਹਨਾਂ ਨੂੰ ਜੋ ਵੀ ਕਰੋ।
ਛੱਡ ਜਾਂਦੇ। ਜੀ ਬਿਲਕੁਲ, ਲੁਧਿਆਣਾ ਦੇ ਰੇਲਵੇ ਸਟੇਸ਼ਨ ਤੁਹਾਨੂੰ ਤਸਵੀਰਾਂ ਦਿਖਾਣਾ, ਜਿੱਥੇ ਕਿ GRP ਥਾਣੇ ਦੇ ਪੁਲਿਸ ਜਿਹੜੇ ਉਹਨਾਂ ਉਹ ਚੈਕਿੰਗ ਕੀਤੀ ਜਾ ਰਹੀ ਹੈ। ਹਾਲਾਂਕਿ delhi blast ਤੋਂ ਬਾਅਦ ਜਿਹੜਾ ਕਿ ਪੰਜਾਬ ਨੂੰ ਅਲਰਟ ਤੇ ਕਰ ਦਿੱਤਾ ਗਿਆ ਔਰ ਡੌਗ ਸਕੁਐਡ ਦੀ ਟੀਮ ਨਾਲ ਮੌਜੂਦ ਹੈ। ਔਰ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਦਿੱਲੀ ਦੇ ਬਲਾਸਟ ਤੋਂ ਬਾਅਦ ਜਿੱਥੇ ਕਿ ਪੂਰੇ ਪੰਜਾਬ ਦੇ ਵਿੱਚ ਅਲਰਟ ਕੀਤਾ ਜਾ ਰਿਹਾ, ਵੱਖ-ਵੱਖ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਲੁਧਿਆਣਾ ਦੇ GRP ਥਾਣੇ ਜਿਹੜੀ ਪੁਲਿਸ ਆ, ਉਹਨਾਂ ਵੱਲੋਂ ਵੀ ਰੇਲਵੇ ਸਟੇਸ਼ਨ ਤੇ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ। delhi blast ਤੋਂ ਬਾਅਦ ਪੰਜਾਬ ਨੂੰ ਹਾਈ ਅਲਰਟ ਤੇ ਕਰ ਦਿੱਤਾ ਗਿਆ ਔਰ ਜੇਕਰ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੀ ਗੱਲ ਕਰੀਏ ਤੇ ਰੇਲਵੇ ਸਟੇਸ਼ਨ ਤੇ ਵੀ ਚੈਕਿੰਗ ਕੀਤੀ ਜਾ ਰਹੀ ਹੈ। ਸਾਡੇ ਨਾਲ SHO Palwinder Singh ਨੇ GRP ਥਾਣੇ ਦੇ। ਸਰ, delhi blast ਤੋਂ ਬਾਅਦ ਕਿੱਦਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਦੇਖੋ ਜੀ, ਆਪਾਂ ਕੋਈ 6:30 7 ਵਜੇ ਦੀ ਰੂਟੀਨ ਚੈਕਿੰਗ ਕਰ ਰਹੇ ਸੀ। ਉਸ ਤੋਂ ਬਾਅਦ ਸਾਨੂੰ ਕੋਈ 7, 7:30 ਮੈਸੇਜ ਮਿਲਿਆ ਕਿ ਇਹ ਤਾਂ ਬਲਾਸਟ ਹੋ ਗਿਆ। ਉਸ ਤੋਂ ਬਾਅਦ ਅਸੀਂ ਹਾਈ ਅਲਰਟ ਕੀਤਾ, ਸਾਰੀ ਫੋਰਸ ਜਿਹੜੀ ਹੈ ਰਿਜ਼ਰਵ ਬੈਠੀ ਸੀ, ਉਹਨੂੰ ਸਾਰਿਆਂ ਨੂੰ ਅਲਰਟ ਕੀਤਾ, ਸਾਰਿਆਂ ਨੂੰ ਡਿਊਟੀਆਂ 'ਤੇ ਭੇਜਿਆ, ਆਪਣੇ ਚੌਂਕੀਆਂ, ਅਸਾਲਟ ਪੋਸਟਾਂ ਨੂੰ ਸਾਰਿਆਂ ਨੂੰ ਅਲਰਟ ਕੀਤਾ ਤੇ ਚੈਕਿੰਗ ਚੱਲ ਰਹੀ ਹੈ ਰੂਟੀਨ 'ਚ। ਮੈਂ ਕੋਈ 2-2.5 ਘੰਟੇ ਤੋਂ ਮੈਂ ਵੀ ਖੁਦ ਚੈਕਿੰਗ ਕਰ ਰਿਹਾ ਵਾਂ ਨਾਲ, ਪਹਿਲਾਂ ਵੀ ਕੀਤੀ, ਹੁਣ ਖਾਣਾ ਖਾ ਕੇ ਫਿਰ ਆਪਾਂ ਆ ਗਏ ਹਾਂ, ਹੁਣ ਰਾਤ ਸਾਰੀ ਚੈਕਿੰਗ ਕਰਾਂਗੇ ਜੀ।
ਅੱਛਾ ਸਰ, ਤੁਹਾਨੂੰ ਇਨਫੋਰਮੇਸ਼ਨ ਕਦੋਂ ਮਿਲੀ ਸੀ? ਕਿਉਂਕਿ ਜਦੋਂ ਦਿੱਲੀ ਵਿੱਚ ਬਲਾਸਟ ਹੁੰਦਾ ਉਸ ਤੋਂ ਬਾਅਦ ਇਨਫੋਰਮੇਸ਼ਨ ਤੁਹਾਨੂੰ ਕਦੋਂ ਮਿਲੀ?
ਸਾਨੂੰ ਕੋਈ ਜੀ ਚੈਕਿੰਗ ਦੇ ਦੌਰਾਨ ਹੀ ਸਾਨੂੰ 7:30 8 ਵਜੇ ਸਾਨੂੰ ਮੈਸੇਜ ਮਿਲਿਆ, 7:30 ਦੇ ਕਰੀਬ।
ਚੈਕਿੰਗ ਦਾ।
ਹਾਂਜੀ, ਨਹੀਂ ਚੈਕਿੰਗ ਦਾ ਮਿਲਿਆ, ਹਾਈ ਅਲਰਟ ਦਾ ਮਿਲਿਆ ਕਿ ਇੱਦਾਂ ਬਲਾਸਟ ਹੋਇਆ। ਫਿਰ ਆਪਾਂ ਨਿਊਜ਼ ਸੁਣੀਆਂ ਵਾ, ਆਪਣੇ ਅਫਸਰਾਂ ਵੱਲੋਂ ਹਾਈ ਅਲਰਟ ਹੋਇਆ, DGP ਸਾਹਿਬ ਵੱਲੋਂ ਹੋਇਆ। ਅਸੀਂ ਹੋਰ ਚੈਕਿੰਗ ਹੋਰ ਵਧਾਤੀ ਹੈ ਜੀ। ਜਿਹੜੇ ਆਪਣੇ ਰਿਜ਼ਰਵ ਬੰਦੇ ਸੀ ਡਿਊਟੀ ਕਰਕੇ ਜਾ ਚੁੱਕੇ ਸੀ, ਉਹਨਾਂ ਨੂੰ ਵਾਪਸ ਬੁਲਾ ਲਿਆ ਸਾਰਾ ਡਿਊਟੀ ਤੋਂ, ਤੇ ਸਾਰੇ ਚੈਕਿੰਗ ਚੱਲ ਰਹੀ ਹੈ ਜੀ। ਟ੍ਰੇਨਾਂ ਕਰ ਰਹੇ ਹਾਂ, ਪਲੇਟਫਾਰਮ ਦੇ ਆਊਟ ਏਰੀਆ ਕਰ ਰਹੇ ਹਾਂ, ਜਿਹੜੇ ਬੰਦੇ ਲਵਾਰਸ ਆ ਕੇ ਸੁੱਤੇ ਆ ਜਾਂ ਸਮਾਨ ਪਿਆ, ਸਾਰਿਆਂ ਨੂੰ ਦੇਖ ਰਹੇ, ਵੈਰੀਫਾਈ ਕਰ ਰਹੇ ਹਾਂ ਜੀ।
ਕੋਈ ਸ਼ੱਕੀ ਚੀਜ਼ ਨੂੰ ਦੇਖਿਆ ਜਾ ਰਿਹਾ ਜਾਂ ਵੈਸੇ ਹੀ, ਹਰ ਇੱਕ ਨੂੰ ਜਾਂ ਚੈੱਕ ਕੀਤਾ?
ਨਹੀਂ ਜੀ, ਸ਼ੱਕੀ ਚੀਜ਼, ਸ਼ੱਕੀ ਵਿਅਕਤੀ ਦੇਖੇ ਜਾ ਰਹੇ, ਜਿਹੜੇ ਅਨਸੈਸਰੀ ਆ ਕੇ ਸੁੱਤੇ ਆ, ਬਿਨਾਂ ਕਾਰਨ ਆ ਕੇ ਸੁੱਤੇ ਆ, ਕਿ ਰਾਤ ਨੂੰ ਆ ਕੇ ਕਿ ਬਾਹਰ ਜਗ੍ਹਾ ਨਹੀਂ ਹੈਗੀ, ਆ ਕੇ ਸਟੇਸ਼ਨ ਆ ਕੇ ਸੌਂਦੇ ਆ, ਸਾਰਿਆਂ ਨੂੰ ਹੀ ਬਾਹਰ ਕੱਢ ਰਹੇ ਆ ਜੀ। ਹੁਣ ਕਰ ਰਹੇ ਆ ਕਿ ਆਪਣਾ ਤੁਸੀਂ ਆਪਣਾ ਟਿਕਾਣੇ ਲੱਭੋ, ਕਿ ਸਟੇਸ਼ਨ ਨੂੰ ਖਾਲੀ ਕਰੋ।
ਅੱਛਾ ਸਰ, GRP ਥਾਣੇ ਦੀ ਪੁਲਿਸ ਨਾਲ ਅਟੈਚ ਆ, ਬਾਹਰਲੇ ਕੋਈ ਥਾਣੇ ਦੀ ਪੁਲਿਸ ਕੋਈ ਅਟੈਚ ਹੈਗੀ ਆ ਲੁਧਿਆਣਾ ਜੇਕਰ ਗੱਲ ਕਰੀਏ?
ਹੁਣ ਦੇਖੋ ਜੀ, ਬਾਹਰਲੀਆਂ ਪੁਲਿਸ ਹਜੇ ਤੱਕ ਤੇ ਸਾਡੇ ਕੋਲ ਜ਼ਿਲ੍ਹਾ ਪੁਲਿਸ ਵੀ ਆਪਣੇ ਲੈਵਲ 'ਤੇ ਉਹ ਚੈਕਿੰਗ ਕਰ ਰਹੇ ਹੋਣਗੇ, ਕਿ ਸਾਡੇ ਕੋਲ ਡਿਸਟ੍ਰਿਕਟ ਪੁਲਿਸ ਤੇ ਨਹੀਂ ਆਈ। ਆਪਾਂ RPF ਵਾਲੇ ਨਾਲ ਆ, ਸਾਡੇ ਡੌਗ ਸਕਾਡ ਨੇ, ਐਂਟੀ ਸੈਪ ਟੀਮਾਂ ਨੇ, ਇਹ ਚੈਕਿੰਗ ਕਰ ਰਹੇ ਆ, ਪਿਛਲੇ 2-2.5 ਘੰਟੇ ਤੋਂ ਲਗਾਤਾਰ ਚੈਕਿੰਗ ਕਰ ਰਹੇ ਹਾਂ।
ਅੱਛਾ ਸਰ, ਜੇਕਰ ਲੁਧਿਆਣੇ ਦੇ ਰੇਲਵੇ ਸਟੇਸ਼ਨ ਦੀ ਗੱਲ ਕਰੀਏ, ਢੰਡਾਰੀ ਸਟੇਸ਼ਨ ਵੀ ਆਪਣੇ ਨਾਲ ਪੈਂਦਾ, ਉੱਥੇ ਵੀ ਜਾ ਕੇ ਚੈਕਿੰਗ ਕਰੋਗੇ?
ਹਾਂਜੀ, ਉੱਥੇ ਜਾ ਕੇ ਕਰ ਰਹੇ ਹਾਂ, ਉਹ ਅਲਰਟ ਕੀਤਾ ਹੋਇਆ, ਮੈਂ ਉੱਥੇ ਵੀ ਜਾ ਰਿਹਾ ਹੁਣ।
ਹਾਂ, ਚੈਕਿੰਗ ਕਰ ਰਹੇ ਹਾਂ ਸਰ।
ਚੈਕਿੰਗ ਕਰ ਰਹੇ ਹੋ।
ਹਾਂਜੀ।
ਅੱਛਾ ਸਰ, ਲਗਾਤਾਰ ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਵੈਸੇ ਹੀ ਕਹਿੰਦਾ ਕਿ ਤੁਸੀਂ ਘਬਰਾਉਣ ਦੀ ਕੋਈ ਲੋੜ ਨਹੀਂ ਆ, ਕਿ ਅਲਰਟ ਰਹੋ, ਆਪਣਾ ਸਮਾਨ ਦੇਖੋ, ਆਲੇ ਦੁਆਲੇ ਦੇਖੋ, ਖਾਸ ਕਰ ਜਿਹੜੇ ਯਾਤਰਾ ਕਰ ਰਹੇ ਆ ਜਾਂ ਸਟੇਸ਼ਨ ਤੇ ਆ ਰਹੇ ਆ, ਕਿ ਆਪਣਾ ਸਮਾਨ ਦੀ ਚੈੱਕ ਦੇਖੋ ਕਿ ਲਵਾਰ ਸਮਾਨ ਪਿਆ, ਸਾਨੂੰ ਉਹਦੀ ਸੂਚਨਾ ਦਿਓ, ਤੁਰੰਤ ਦਿਓ। ਸਾਡੀਆਂ ਟੀਮਾਂ ਲੱਗੀਆਂ, ਸਾਡੇ ਮੈਟਲ ਡਿਟੈਕਟਰ ਸਾਡੇ ਕੋਲ ਨੇ, ਸਾਡੇ ਕੋਲ ਉਹ ਮਸ਼ੀਨਾਂ ਲੱਗੀਆਂ, ਐਕਸਰੇ ਮਸ਼ੀਨਾਂ ਲੱਗੀਆਂ ਜੀ, ਡੌਗ ਸਕੁਆਡ ਨੇ ਸਾਡੇ।
ਅੱਛਾ ਸਰ, ਜਦੋਂ ਤੁਸੀਂ ਸਟੇਸ਼ਨ ਦੇ ਬਾਹਰ ਹੀ ਚੈੱਕ ਕਰ ਰਹੇ ਹੋ ਜਾਂ ਰੇਲਵੇ ਸਟੇਸ਼ਨ ਦੇ ਅੰਦਰ ਜਾ ਕੇ
ਹਾਂਜੀ। ਨਹੀਂ, ਸਾਰਾ ਸਾਰਾ ਓਟ ਏਰੀਆ।
ਜਿਹੜੀ ਆਪਾਂ ਜਦੋਂ ਸਟੇਸ਼ਨ ਦੇ ਅੰਦਰ ਵੜਦੇ ਆ, ਕਿਉਂਕਿ ਕਾਫੀ ਇੱਥੇ ਲੋਕ ਭੀੜ ਹੁੰਦੀ ਹੈ, ਤੇ ਸਟੇਸ਼ਨ ਦੇ ਅੰਦਰ ਜੋ ਵੜਦੇ ਲੋਕਾਂ ਨੂੰ ਚੈੱਕ ਕਰ ਰਹੇ ਹੋ ਜਾਂ ਗੱਡੀ ਵਿੱਚ ਵੜ ਕੇ ਵੀ ਚੈਕਿੰਗ ਕਰ ਰਹੇ
ਹਾਂਜੀ, ਸਾਰੇ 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 ਐਂਟਰੀ ਨਹੀਂ, ਐਂਟਰੀ ਪੁਆਇੰਟ ਵੀ ਚੈੱਕ ਕਰ ਰਹੇ ਹਾਂ, ਆਪਣਾ ਜਿਹੜਾ ਉਹ ਪਾਰਕਿੰਗ ਏਰੀਆ ਉਹ ਵੀ ਚੈੱਕ ਕੀਤਾ ਵਾ, ਜਿਹੜੇ ਸਾਡੇ ਸਾਈਕਲ ਸਟੈਂਡ ਆ, ਸਕੂਟਰ ਸਟੈਂਡ ਆ, ਕਾਰ ਸਟੈਂਡ ਆ, ਸਾਰਾ ਥੋਰਲੀ ਆਪਾਂ ਚੈੱਕ ਕਰਦੇ।
ਹੋ? ਅੱਛਾ ਸਰ, ਜਦੋਂ ਚੈਕਿੰਗ ਕਰਦੇ ਜਿਹੜੇ ਟ੍ਰੇਨ ਦੇ ਵਿੱਚ ਸਫ਼ਰ ਜਿਹੜੇ ਲੋਕ ਕਰਦੇ ਆ, ਉਹਨਾਂ ਨੂੰ ਵੀ ਤੁਸੀਂ ਕੋਈ ਗੱਲਬਾਤ ਕੀਤੀ ਜਾਂ ਉਹਨਾਂ ਨੂੰ ਸਮਝਾਇਆ ਗਿਆ ਕਿਸੇ ਪ੍ਰਕਾਰ?
ਇਹ ਲਗਾਤਾਰ ਅਵੇਅਰ ਕਰ ਰਹੇ ਹਾਂ, ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ ਜੀ। ਲਗਾਤਾਰ ਆਪਣਾ ਸਮਾਨ ਦੇਖੋ, ਆਪਣਾ ਕੋਈ ਲਵਾਰ ਸਮਾਨ ਨਾ ਪਿਆ ਹੋਵੇ, ਕਿ ਬਾਕੀ ਲੋਕੀ ਹੁੰਦੇ ਕਿ ਬਾਕੀ ਰਸ਼ ਜ਼ਿਆਦਾ ਚੱਲ ਰਿਹਾ, ਕਿ ਲੋਕੀ ਟਿਕਟਾਂ ਬੜੇ ਹੋਏ ਅੰਦਰ, ਉਹਨਾਂ ਨੂੰ ਬਾਹਰ ਕੱਢੋ, ਉਹਨਾਂ ਨੂੰ ਜੋ ਵੀ ਕਰੋ।
ਛੱਡ ਜਾਂਦੇ। ਜੀ ਬਿਲਕੁਲ, ਲੁਧਿਆਣਾ ਦੇ ਰੇਲਵੇ ਸਟੇਸ਼ਨ ਤੁਹਾਨੂੰ ਤਸਵੀਰਾਂ ਦਿਖਾਣਾ ਜਿੱਥੇ ਕਿ GRP ਥਾਣੇ ਦੇ ਪੁਲਿਸ ਜਿਹੜੇ ਉਹਨਾਂ ਉਹ ਚੈਕਿੰਗ ਕੀਤੀ ਜਾ ਰਹੀ ਹੈ। ਹਾਲਾਂਕਿ delhi blast ਤੋਂ ਬਾਅਦ ਜਿਹੜਾ ਕਿ ਪੰਜਾਬ ਨੂੰ ਅਲਰਟ ਤੇ ਕਰ ਦਿੱਤਾ ਗਿਆ ਔਰ ਡੌਗ ਸਕੁਐਡ ਦੀ ਟੀਮ ਨਾਲ ਮੌਜੂਦ ਹੈ ਔਰ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਦਿੱਲੀ ਦੇ ਬਲਾਸਟ ਤੋਂ ਬਾਅਦ ਜਿੱਥੇ ਕਿ ਪੂਰੇ ਪੰਜਾਬ ਦੇ ਵਿੱਚ ਅਲਰਟ ਕੀਤਾ ਜਾ ਰਿਹਾ, ਵੱਖ-ਵੱਖ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਲੁਧਿਆਣਾ ਦੇ GRP ਥਾਣੇ ਜਿਹੜੀ ਪੁਲਿਸ ਆ, ਉਹਨਾਂ ਵੱਲੋਂ ਵੀ ਰੇਲਵੇ ਸਟੇਸ਼ਨ ਤੇ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, DainikSavera ਟੀਵੀ।